ਪਾਲਸਰ ਵੀ ਅੱਜ ਇੱਕ ਲੜਕੀ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਹੈਗਾ ਕੀ ਮਾਮਲਾ ਸੀ ਇਹਦੇ ਖਿਲਾਫ ਨਾ ਹੀ ਗਰਜੰਟ ਸਿੰਘ ਦੇ ਬਿਆਨ ਤੇ ਐਫ ਆਈ ਆਰ ਦਰਜ ਕੀਤੀ ਹੈ 420 120 ਬੀ ਦੀ ਠੀਕ ਹੈ ਇਹਨਾਂ ਨੇ ਕਾਫੀ 10 12 ਲੋਕਾਂ ਦੀ ਸਾਡੇ ਕੋਲ ਹੋਰ ਵੀ ਐਪਲੀਕੇਸ਼ਨ ਚ ਉਹਨਾਂ ਨੇ ਇਹਨਾਂ ਨੇ ਬਾਹਰ ਭੇਜਣ ਦਾ ਚਾਂਸਾ ਦੇ ਕੇ ਠੱਗੀ ਮਾਰੀ ਹੋਈ ਹੈ ਠੀਕ ਹੈ ਇਹਦਾ ਅਸੀਂ ਐਲਓਸੀ ਜਾਰੀ ਕਰਾਇਆ ਸੀ ਇਹਦੇ ਵਿੱਚ ਦੋ ਦੋਸ਼ੀਆਂ ਦਾ ਇਹਨੂੰ ਕੋਲਕੱਤਾਈ ਰਿਪੋਰਟ ਤੇ ਕਾਬੂ ਕੀਤਾ ਗਿਆ ਜੀ ਉਥੋਂ ਲਿਆਂਕੇ ਇਹਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਅੱਗੇ ਇਹਦੀ ਕੋਸ਼ਿਸ਼ ਕਰਾਂਗੇ ਜਦੋਂ ਅਨ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਹਾਲਾਤ ਹੋਣਗੇ ਉਸ ਤਰ੍ਹਾਂ ਦੇ ਤਫਤੀਸ਼ ਹਮਲੇ ਚਲਿਆ ਕੇ ਨਪਟਾਰਾ ਕੀਤਾ ਜਾ ਕਿਸ ਤਰੀਕੇ ਨਾਲ ਥੱਗੀ ਮਾਰਦੇ ਸੀ ਇਹ ਇਹ ਲੋਕਾਂ ਨੂੰ ਜਿਵੇਂ ਬੱਚੇ ਦਾ ਕੇਸ ਬਾਹਰ ਲਾਉਣ ਭੇਜਦਾ ਲਾਲਚ ਦੇ ਕੇ ਉਹਨੂੰ ਵੀ ਤੇਰੇ ਬੱਚੇ ਨੂੰ ਬਾਹਰ ਭੇਜ ਦਾਂਗੇ ਉਹਦਾ 12 ਲੱਖ ਲੱਗੇਗਾ 20 ਲੱਖ ਲੱਗੇਗਾ ਇਦਾਂ ਲੱਖ ਲਗ ਵਕ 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 ਦਰਖਾਸਤਾਂ ਹੈਗੇ ਟੋਟਲ ਹੁਣ ਤੱਕ ਕਿੰਨੇ ਲੱਖ ਦੀ ਜੀਜੀ ਨਹੀਂ ਬਚ ਚੁੱਕੀ ਹੈ ਲਗਭਗ ਕਰੀਬ ਮੇਰੇ ਪਾਸ 16 ਦਰਖਾਸਤਾਂ ਹੈਗੀਆਂ ਇਹਨਾਂ ਦੇ 16 ਦੇ ਵਿੱਚ ਕਿਸੇ ਦਾ 15 ਲੱਖ ਆ ਕੇ ਦਾ 20 ਲੱਖ ਇਦਾਂ ਕਰੀਬ 1.5 ਕਰੋੜ ਦੇ ਨੇੜੇ ਜਿਹੜੇ ਹੈਗੇ ਉਹ 1.5 ਕਰੋੜ ਹਾਂਜੀ 1.5 ਕਰੋੜ ਦੇ ਨੇੜੇ ਇਹ ਇਹ ਟੋਟਲ ਗੈਂਗ ਹੈ ਕੋਈ ਇਹ ਕਹਿੰਦਾ ਜੀ ਇਹ 4-5 ਜਾਣੇ ਆ ਜੀ ਗੈਂਗ ਟਾਈਪ ਹੀ ਇਹਨਾਂ ਦਾ ਹੈਗਾ ਸਿਸਟਮ ਜੀ ਉਦਾਂ ਇਹ ਮਾਈ ਵੀਜ਼ਾ ਰਾਈਟ ਦੇ ਨਾਂ ਤੇ ਇਹਨਾਂ ਦਾ ਜਿਹੜਾ ਆਫਸ ਖੋਲਿਆ ਹੈ ਜਿਹੜਾ ਮੇਨ ਹੈ ਨਾ ਦੇ ਐਮ ਡੀ ਹੈ ਨਰਮਲਜੀਤ ਸਿੰਘ ਹੈਗਾ ਇਹ ਕੋਈਸ ਨੂੰ ਦੇਖ ਕੇ ਪਤਾ ਲੱਗਾ ਵੀ ਇਹ ਜਿਹੜੇ ਆ ਉੱਥੇ ਅਸੀਂ ਇਹਦਾ ਐਲਓਸੀ ਜਾਰੀ ਕਰਵਾਇਆ ਸੀਗਾ ਉਹਦੇ ਤੇ ਇਮੀਗ੍ਰੇਸ਼ਨ ਨੇ ਇਹਨੂੰ ਉੱਥੇ ਕਾਬੂ ਕੀਤਾ ਆ ਸੀਗਾ ਅਸੀਂ ਉੱਥੋਂ ਮਾਨਜੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਸੀਬ ਕਰਕੇ ਲੈ ਗਏ ਟ੍ਰਾਂਜੈਂਟ ਰਿਮਾਰਡ ਤੇ ਫਰਦਰ ਹੁਣ ਅਗਲੀ ਕੀ ਕਰੀ ਚੱਲਦੀ ਆ ਅਗਲੀ ਹੁਣ ਪੁੱਛਗਿਛ ਕਰਾਂਗੇ ਉਹਨਾਂ ਤੋਂ ਵੀ ਇਹਨਾਂ ਦੇ ਨਾਲ ਕਿੱਥੋਂ ਕਿੱਥੋਂ ਕਿੰਨੇ ਕਿੰਨਾ ਪੈਸਾ ਇਹਨਾਂ ਦੇ ਕਿਹੜੇ ਕਿਹੜੇ ਅਕਾਊਂਟ ਦੇ ਵਿੱਚ ਗਿਆ ਹੋਰ ਇਹਨਾਂ ਦੇ ਕਿਹੜੇ ਕਿਹੜੇ ਸਾਥੀ ਆ ਤੇ ਕਿੱਥੇ ਕਿੱਥੇ ਉਹ ਲੋਕੇ ਛਪੇ ਆ ਕਿਹੜੇ ਕਿਹੜੇ ਕੰਟਰੀ ਭੇਜ ਦਿੰਦਾ ਮੈਂ ਚਾ ਸਕਦਾ ਸੀ ਇਹਨਾਂ ਨੇ ਕੈਨੇਡਾ ਦੇ ਵਿੱਚ ਹੀ ਆ ਜ਼ਿਆਦਾ ਫਾਈਲਾਂ ਦੇ ਵਿੱਚ ਕੈਨੇਡਾ ਦਾ ਹੀ ਲਿਖਿਆ ਫਾਲਸੇ ਵੀ ਅੱਜ ਇੱਕ ਲੜਕੀ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਹੈਗਾ ਕੀ ਮਾਮਲਾ ਸੀ ਇਹਦੇ ਖਿਲਾਫ ਨਾ ਅਸੀਂ ਗਰਜੰਤ ਸਿੰਘ ਦੇ ਬਿਆਨ ਤੇ ਐਫ ਆਈ ਆਰ ਦਰਜ ਕੀਤੀ ਆ 420 120 ਬੀ ਦੀ ਠੀਕ ਹੈ ਇਹਨਾਂ ਨੇ ਕਾਫੀ 10 12 ਲੋਕਾਂ ਦੀ ਸਾਡੇ ਕੋਲ ਹੋਰ ਵੀ ਐਪਲੀਕੇਸ਼ਨ ਚ ਉਹਨਾਂ ਨੇ ਇਹਨਾਂ ਨੇ ਬਾਹਰ ਭੇਜ ਹੁੰਦਾ ਚਾਂਸਾ ਦੇ ਕੇ ਠੱਗੀ ਮਾਰੀ ਹੋਈ ਹੈ ਠੀਕ ਹੈ ਇਹਦਾ ਅਸੀਂ ਐਲ او ਸੀ ਜਾਰੀ ਕਰਾਇਆ ਸੀ ਇਹਦੇ ਵਿੱਚ ਦੋ ਦੋਸ਼ੀਆਂ ਦਾ ਇਹਨੂੰ ਕੋਲਕੱਤਾ ਰਿਪੋਰਟ ਤੇ ਕਾਬੂ ਕੀਤਾ ਗਿਆ ਜੀ ਉਥੋਂ ਲਿਆਂਕੇ ਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਅੱਗੇ ਇਹਦੀ ਕੋਸ਼ਿਸ਼ ਕਰਾਂਗੇ ਜਦੋਂ ਅਨ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਹਾਲਾਤ ਹੋਣਗੇ ਉਸ ਤਰ੍ਹਾਂ ਦੇ ਤਫਤੀਸ਼ ਹਮਲੇ ਚਲਿਆ ਕੇ ਨਪਟਾਰਾ ਕੀਤਾ ਜਾਏ ਕਿਸ ਤਰੀਕੇ ਨਾਲ ਠੱਗੀ ਮਾਰਦੇ ਸੀ ਇਹ ਇਹ ਲੋਕਾਂ ਨੂੰ ਜਿਵੇਂ ਬੱਚੇ ਦਾ ਕੇਸ ਬਾਹਰ ਲਾਉਂ ਭੇਜਦਾ ਲਾਲਚ ਦੇ ਕੇ ਉਹਨੂੰ ਵੀ ਤੇਰੇ ਬੱਚੇ ਨੂੰ ਬਾਹਰ ਭੇਜ ਦਾਂਗੇ ਉਹਦਾ 12 ਲੱਖ ਲੱਗੇਗਾ 20 ਲੱਖ ਲੱਗੇਗਾ ਇਦਾਂ ਲੱਖ ਲਗ ਵਗ ਵਕ ਵਕ ਦਰਖਾਸਤਾਂ ਹੈ ਟੋਟਲ ਹੁਣ ਤੇ ਕਿੰਨੇ ਲੱਖ ਦੀ ਜਿਹੜੀ ਬਚ ਚੁੱਕੀ ਹੈ ਲਗਭਗ ਕਰੀਬ ਮੇਰੇ ਪਾਸ 16 ਦਰਖਾਸਤਾਂ ਹੈਗੀਆਂ ਇਹਨਾਂ ਦੇ 16 ਦੇ ਵਿੱਚ ਕਿਸੇ ਦਾ 15 ਲੱਖਾ ਕੇ ਦਾ 20 ਲੱਖਾ ਇਦਾਂ ਕਰੀਬ 1.5 ਕਰੋੜ ਦੇ ਨੇੜਾ ਜਿਹੜੇ ਹੈਗੇ ਉਹ 1.5 ਹਾਂਜੀ 1.5 ਕਰੋੜ ਦੇ ਨੇੜੇ ਇਹ ਇਹ ਕੋਈ ਗੈਂਗ ਹੈ ਕੋਈ ਕਹਿੰਦਾ ਜੀ ਇਹ 4-5 ਜਾਣੇ ਹੈ ਜੀ ਗੈਂਗ ਟਾਈਪ ਹੀ ਇਹਨਾਂ ਦਾ ਹੈਗਾ ਸਿਸਟਮ ਜੀ ਫਿਰ ਉਦਾਂ ਇਹ ਮਾਈ ਵੀਜ਼ਾ ਰਾਈਟ ਦੇ ਨਾਂ ਤੇ ਇਹਨਾਂ ਦਾ ਜਿਹੜਾ ਆਫਸ ਖੋਲਿਆ ਹੈ ਜਿਹੜਾ ਮੇਨ ਹੈ ਇਹਨਾਂ ਦੇ ਐਮ ਡੀ ਹੈ ਨਰਮਲਜੀਤ ਸਿੰਘ ਹੈਗਾ ਤੇ ਪੁਲਿਸ ਨੂੰ ਕਿਵੇਂ ਪਤਾ ਲੱਗਾ ਵੀ ਇਹ ਜਿਹੜੇ ਹੈ ਉੱਥੇ ਅਸੀਂ ਉਹਦਾ ਐਲਓਸੀ ਜਾਰੀ ਕਰਵਾਇਆ ਸੀਗਾ ਉਹਦੇ ਤੇ ਇਮੀਗ੍ਰੇਸ਼ਨ ਨੇ ਇਹਨੂੰ ਉੱਥੇ ਕਾਬੂ ਕੀਤਾ ਸੀ ਅਸੀਂ ਅਸੀਂ ਉੱਥੋਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਸੀਵ ਕਰਕੇ ਲੈ ਗਏ ਆ ਟ੍ਰਾਂਜੈਂਟ ਰਿਮਾਰਡ ਤੇ ਫਰਦਰ ਹੁਣ ਅਗਲੀ ਕੀ ਕਰਲੀ ਚੱਲਦੀ ਹੈ ਅਗਲੀ ਹੁਣ ਪੁੱਛਗਿਸ਼ ਕਰਾਂਗੇ ਉਹਨਾਂ ਤੋਂ ਵੀ ਇਹਨਾਂ ਦੇ ਨਾਲ ਕਿੱਥੋਂ ਕਿੱਥੋਂ ਆ ਕਿੰਨੇ-ਕਿੰਨੇ ਪੈਸਾ ਇਹਨਾਂ ਦੇ ਕਿਹੜੇ-ਕਿਹੜੇ ਅਕਾਊਂਟ ਦੇ ਵਿੱਚ ਗਿਆ ਹੋਰ ਇਹਨਾਂ ਦੇ ਕਿਹੜੇ-ਕਿਹੜੇ ਸਾਥੀ ਆ ਤੇ ਕਿੱਥੇ-ਕਿੱਥੇ ਉਹ ਲੋਕੇ ਛਪੇ ਆ ਕਿਹੜੇ-ਕਿਹੜੇ ਕੰਟਰੀ 'ਚ ਭੇਜ ਜਾਂਦਾ ਇਹਨਾਂ ਚਾ ਸਕਦਾ ਸੀ ਇਹਨਾਂ ਨੇ ਕੈਨੇਡਾ ਦੇ ਵਿੱਚ ਹੀ ਆ ਜ਼ਿਆਦਾ ਫਾਈਲਾਂ ਦੇ ਵਿੱਚ ਕੈਨੇਡਾ ਦਾ ਹੀ ਲਿਖਿਆ ਆ